ਕਹਿੰਦੇ ਵੀ ਤੇਰਾਂ ਸੌ ਵੋਟ ਹੈ ਠੱਠੀ ਸੋਹਲ ਦੀ, ਇੱਥੇ ਤਾਂ ਉਹਨਾਂ ਦੋਨਾਂ ਦੇ ਅਕਾਲੀਆਂ ਕਾਂਗਰਸੀਆਂ ਦੇ ਬੂਥ ਵੀ ਨਹੀਂ ਲੱਗਣੇ, ਇੱਥੇ ਤਾਂ ਆਮ ਆਦਮੀ ਪਾਰਟੀ ਵਾਲਾ ਝਾੜੂ ਹੀ ਚੱਲੂਗਾ। ਆਹ ਗੱਲ ਬੜੀ ਵਧੀਆ ਲੱਗੀ ਮੈਨੂੰ। ਸ਼ੁਕਰ ਹੈ, ਸ਼ੁਕਰ ਹੈ, ਇਹ ਪਿੰਡ ਤਾਂ ਮੁਕਤ ਹੋਇਆ ਇਹਨਾਂ ਤੋਂ, ਇਹ ਵੀ ਗ੍ਰਹਿਣੀ ਨੇ।
ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੀ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀਹ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ ਜਿਹੜੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ।
ਉਹ ਬਿੱਟੂ ਵੀ ਨਾਲ ਹੀ ਬੈਠਾ ਸੀ, ਉਹ ਹੁਣ ਦੂਜੇ ਪਾਸੇ ਆ। ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ। ਅੱਧੀ ਕਾਂਗਰਸ ਇੱਧਰਲੇ ਪਾਸੇ, ਅੱਧੀ ਬੀਜੇਪੀ ਇੱਧਰਲੇ ਪਾਸੇ ਹੈ, ਸਮਝ ਨਹੀਂ ਆਉਂਦੀ। ਉਹ ਤਾਂ ਉਹ ਗੱਲ ਹੋ ਗਈ, ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ। ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ, ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ 'ਚ, ਕਹਿੰਦੇ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ, ਸਾਰੇ ਝੰਡੇ ਸਾਰੇ ਪੋਸਟਰ ਇੱਥੇ ਹੀ ਪਏ ਨੇ, ਵਿਰੋਧੀਆਂ ਦੀ ਚਾਲ ਹੈ ਜੀ ਇਹ, ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ, ਅਸੀਂ ਤਾਂ ਇਲੈਕਸ਼ਨ ਹਾਰ ਜਾਂਗੇ ਜੀ। ਫਾਇਰ ਬ੍ਰਿਗੇਡ ਨੇ ਗੱਡੀ ਗੁੱਡੀਆਂ ਸਟਾਰਟ ਕੀਤੀਆਂ। ਫੇਰ ਉਸੇ ਬੰਦਾ ਤਿੰਨ ਚਾਰ ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ, ਕੋਈ ਪ੍ਰੋਬਲਮ ਨਹੀਂ, ਜਮਾਂ ਠੀਕ। ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ। ਕਹਿੰਦੇ ਅੱਗ ਤਾਂ ਮੱਚੀ ਜਾਂਦੀ ਹੈ, ਮਈ ਪਾਰਟੀ ਬਦਲੀ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਹੈ, ਮੱਚਣ ਦੋ। ਆਏ ਨੇ ਉਹ ਆ ਹੁਣੀ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਨੇ। ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਉਹ ਸੀਸੀਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ। ਉਹ ਪੈਸਾ ਜਿਹੜਾ ਫਸਲ ਵਾਲਾ, ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਹੈ ਉਹਦੇ ਹਿਸਾਬ ਨਾਲ, ਐਮਐਸਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ ਉਹਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਸਰਦਾਰ ਫਲਾਨਾ ਸਿੰਘ, ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ।
ਹਰਾਮ ਦਿਆ, ਖਨਜ਼ੀਰਾ, ਲਾਨਤੀਆ, ਦੱਲਿਆ, ਬਗੈਰਤਾ, ਜੈਨੂਅਨ ਹਰਾਮ ਦਿਆ, ਪਿਓਰ ਹਰਾਮ ਦਿਆ, ਓਰੀਜਨਲ ਹਰਾਮ ਦਿਆ।
ਕਿਸਾਨ ਸ਼ਹੀਦ ਹੋਣ ਇਸ ਅੰਦੋਲਨ 'ਚ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਅਰਦਾਸਾਂ ਵੀ ਕਰਾਵਾਂਗੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਇੱਕ ਇੱਕ ਨੌਕਰੀ ਤੇ ਦਸ ਦਸ ਲੱਖ ਰੁਪਈਆ ਦੇਵੇ। ਮਨਜ਼ੂਰ ਹੈ?
ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ। ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ। ਤੁਸੀਂ ਐਂ ਕਰੋ, ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ ਪੰਜਾਬ ਹੀ ਬਣਾ ਦਿਓ, ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਦੇਣਗੇ। ਉੱਥੇ ਚਿੱਟਾ ਹੀ ਵੇਚਣਾ ਕੈਲੀਫੋਰਨੀਆ ਚ, ਉੱਥੇ ਉੱਥੇ ਵੇਚਣ ਲੱਗ ਜਾਣਗੇ, ਕੈਲੀਫੋਰਨੀਆ ਪੰਜਾਬ ਬਣ ਜਾਊਗਾ।
ਆਰਡੀਐਫ ਤਾਂ ਅ, ਬਹੁਤ ਕੱਚੇ ਤੋਂ ਘੱਟੋ ਘੱਟ ਹੁਣ ਤਾਂ ਪਚਾਸੀ ਸੌ ਕਰੋੜ ਹੋ ਗਿਆ ਕਿ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ। ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ ਪੀਡੀਐਫ ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ, ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਤੇ ਤੁਸੀਂ ਪੈਸੇ ਜਾਰੀ ਕਰੋ ਆਰਡੀਐਫ ਦੇ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਰਡੀਐਫ ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਹੋ ਇੰਗਲ।
ਤੁਸੀਂ
ਚਾਰ ਘੰਟਿਆਂ ਦਾ ਸੈਸ਼ਨ 'ਚ ਟਿਕ ਕੇ ਚਾਰ ਦਿਨ ਦਾ ਚਲਾਓ, ਚਲਾਓ, ਸੱਠ ਦਿਨ ਦਾ ਚਲਾਓ, ਚਾਰ ਘੰਟਿਆਂ ਵਾਲੇ ਚ ਸਹਿਯੋਗ ਨਹੀਂ ਦਿੰਦੇ।
ਤੁਹਾਨੂੰ ਦੋ ਮਿੰਟ ਗੱਲ ਕਰਨ ਦਿਆਂਗੇ। ਤੁਹਾਨੂੰ ਗੱਲ ਕਰਾਂਗੇ ਦੋ ਮਿੰਟ।
ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਮੁੱਦਾ ਬੀਜੇਪੀ ਵਾਲਿਆਂ ਦੇ ਖਿਲਾਫ ਹੈ, ਉਹ ਮੁੱਦਾ ਦ- ਸੈਂਟਰ ਸਰਕਾਰ ਦੇ ਖਿਲਾਫ ਹੈ, ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ, ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ, ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ। ਉਹ ਤੁਹਾਡਾ ਭਾਈ ਕਿਹਦੇ ਵੱਲੋਂ ਬੋਲਦਾ ਫਿਰ? ਉਸੇ ਘਰ ਚ ਹੀ ਹੈ ਇਹ। ਬੋ- ਕਿਹਦੇ ਵੱਲੋਂ ਵੱਲੋਂ ਵਾਲਾ ਕੰਮ ਛੱਡ ਦਿਓ ਬਾਜਵਾ ਸਾਹਿਬ, ਐਵੇਂ ਅੱਖ ਮਿਲਾਉਣਾ ਵੀ ਜਾਵਾਂਗੇ, ਫਾਇਦਾ ਕੋਈ ਨਹੀਂ। ਤੁਸੀਂ ਕਿਉਂ ਇੰਨੇ ਪੰਜਾਬ ਦੇ ਵਿਰੋਧੀ ਹੋਏ ਹੋਏ ਹੋ?
ਪਹਿਲਾਂ ਤੂੰ ਆਪਣੀ ਆਪਣੇ ਵੱਲ ਹੀ ਝਾਕੇ ਥੋੜਾ ਬਹੁਤਾ। ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਵੜਿੰਗ ਨੂੰ ਪੁੱਛੋ, ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਂ ਸੀਆਂ, ਉਹ ਉਹ ਹੀ ਦੱਸਦੇ ਪਹਿਲਾਂ ਸਾਹਮਣੇ, ਫਿਰ ਦੇਖਾਂਗੇ ਗੈਂਗ ਗੈਂਗ ਵਾਰ।